ਸਤਿ ਸ੍ਰੀ ਅਕਾਲ ਤੁਹਾਡੇ ਸਾਰੇ ਦਰਸ਼ਕਾਂ ਨੂੰ ਵੀ ਸਤਿ ਸ੍ਰੀ ਅਕਾਲ ਇਹ ਜਿਹੜੀ ਪ੍ਰੈਸ ਕਾਨਫਰੰਸ ਅਸੀਂ ਕਰ ਰਹੇ ਆ ਇਹ ਐਸ਼ ਲਈ ਹੈ ਕਿ ਸ਼ਹਿਰ ਵਿੱਚ ਬਹੁਤ ਵਾਵਾ ਆ ਰਹੀਆਂ ਅਸੀਂ ਜਿਹੜਾ ਕੌਨਫੀਡੈਂਸ ਹੈ ਲੋਕਾਂ ਦਾ ਭਰੋਸਾ ਹੈ ਉਹ ਪੂਰਾ ਰੱਖਣਾ ਹੈ ਜਿਹੜੀਆਂ ਸਾਡੀਆਂ ਸਾਰੀਆਂ ਏਜੰਸੀਸ ਹੈ ਚਾਹੇ ਉਹ ਆਰਮੀ ਹੈ ਚਾਹੇ 에ਅਰ ਫੋਰਸ ਹੈ ਚਾਹੇ ਨੇਵੀ ਹੈ ਸਾਡੀ ਪੁਲਿਸ ਫੋਰਸ ਹੈ ਉਹ ਸક્ષਮ ਹੈ ਕਿਸੇ ਵੀ ਇਨਸੀਡੈਂਟ ਦਾ ਸਾਹਮਣਾ ਕਰਨ ਦੀ ਕਿਸੇ ਵੀ ਹਮਲੇ ਦਾ ਸਾਹਮਣਾ ਕਰਨ ਦੀ ਇਹ ਕੁਝ ਡਰੋਨ ਅਟੈਕ ਹੋਏ ਆ ਜਰੂਰ ਪਰ ਜਿਹੜੇ ਡਰੋਨ ਹੋਏ ਆ ਸਾਰੇ ਨਿਊਟਰਲਾਈਜ਼ ਕੀਤੇ ਜਾ ਚੁੱਕੇ ਪੂਰੇ ਪੰਜਾਬ ਵਿੱਚ ਹਾਲੇ ਤੱਕ ਕੋਈ ਵੀ ਜਾਨੀ ਕੋਈ ਵੀ ਨੁਕਸਾਨ ਦਾ ਇੱਕ ਵੀ ਖਬਰ ਨਹੀਂ ਹੈਗੀ ਇਸ ਵਲੇ ਤੱਕ ਤੇ ਆਏ ਲੁਧਿਆਣਾ ਹੋਵੇ ਜਲੰਧਰ ਹੋਵੇ ਅੰਮ੍ਰਿਤਸਰ ਹੋਵੇ ਬਾਕੀ ਟਾਈਮ ਨਾਲ ਹੋਰ ਖਬਰਾਂ ਆਉਂਦੀਆਂ ਰਹਿਣਗੀਆਂ ਤੁਹਾਨੂੰ ਅਪਡੇਟ ਕਰਦੇ ਰਵਾਂਗੇ ਪਰ ਇਹ ਨਹੀਂ ਵੀ ਕਿ ਇਹ ਲਗਾਤਾਰ ਚੱਲੀ ਜਾ ਰਿਹਾ ਕੱਲ ਰਾਤ ਵਲੇ ਕੁਝ ਸੀ ਪਰ ਕੱਲ ਰਾਤੀ ਵੀ ਕੁਝ ਤਾਂ ਹਵਾਵਾਂ ਸੀ ਕੁਝ ਰਿਐਲਿਟੀ ਸੀ ਸੋ ਮੈਂ ਇਹ ਕਹਿਣਾ ਚਾਹੁੰਦਾ ਵੀ ਸੋਸ਼ਲ ਮੀਡੀਆ ਤੇ ਕੋਈ ਵੀ ਹਵਾ ਉਡਾਏਗਾ ਕਿਸੇ ਵੀ ਗਰੁੱਪ ਵਿੱਚ ਕੋਈ ਪਾਏਗਾ ਉਹ ਗਰੁੱਪ ਦੇ ਐਡਮਿਨਿਸਟ੍ਰੇਟਰ ਦੇ ਖਿਲਾਫ ਐਕਸ਼ਨ ਦਿੱਤਾ ਜਾਏਗਾ। ਔਰ ਜਿੱਥੋਂ ਇਹ ਚੱਲੇਗੀ ਸਾਡਾ ਆਈਟੀ ਡਿਪਾਰਟਮੈਂਟ ਪੂਰਾ ਐਕਟਿਵ ਹੈ। ਜਿੱਥੋਂ ਇਹ ਮੈਸੇਜ ਚੱਲੇਗਾ ਜੇ ਪਤਾ ਚੱਲ ਗਿਆ ਉਹਦੇ ਉੱਤੇ ਬਹੁਤ ਤਕੜੀ ਕਾਰਵਾਈ ਹੋ ਸਕਦੀ ਹੈ। ਇੱਥੇ ਤੱਕ ਵੀ ਹੋ ਸਕਦੀ ਹੈ ਕਿ ਟ੍ਰੇਜਰਿਸ ਵੀ ਹੋ ਸਕਦੀ ਕਿਉਂਕਿ ਇਹ ਕਿਉਂਕਿ ਇਹ ਨੈਸ਼ਨਲ ਸਕਿਉਰਿਟੀ ਦਾ ਮਾਮਲਾ ਹੈਗਾ। ਇਹ ਕੋਈ ਛੋਟਾ ਮੋਟਾ ਮਾਮਲਾ ਨਹੀਂ ਹੈਗਾ। ਤੋ ਮੈਂ ਸਾਰਿਆਂ ਨੂੰ ਐਡਵਾਈਸ ਕਰੂੰਗਾ ਜਦੋਂ ਤੱਕ ਕੋਈ ਖਬਰ ਪੂਰੀ ਪੱਕੀ ਨਾ ਹੋਵੇ ਕੁਝ ਵੀ ਆਪਣੇ ਸੋਸ਼ਲ ਮੀਡੀਆ ਤੇ ਨਾ ਪਾਓ ਮੈਂ ਸਾਰੇ ਆਪਣੇ ਭਰਾਵਾਂ ਭੈਣਾਂ ਨੂੰ ਲੁਧਿਆਣੇ ਦੇ ਪੰਜਾਬ ਦੇ ਸੂਬੇ ਦੇ ਰਿਕਵੈਸਟ ਕਰਨਾ ਚਾਹਨਾ ਕਿ ਪੈਨਿਕ ਨਾ ਕਰੋ ਇਹ ਨਹੀਂ ਕਿ ਪੈਨਿਕ ਚ ਜੀ ਅਸੀਂ ਕਿਤੇ ਜਾਣਾ ਜਾਨ ਦੀ ਲੋੜ ਨਹੀਂ ਇਹ ਨਹੀਂ ਕਿ ਪੈਨਿਕ ਚ ਅਸੀਂ ਇੰਨਾ ਕੁ ਸਮਾਨ ਖਰੀਦ ਕੇ ਰੱਖ ਲਈਏ ਇਸ ਸਮਾਨ ਵੀ ਮਹਿੰਗਾ ਕਰਦੇ ਹੋਲਡਿੰਗ ਵਾਲੇ ਹੋਲਡਿੰਗ ਕਰਨ ਲੋਡ ਨਹੀਂ ਹੈਗੀ ਹਰ ਚੀਜ਼ ਜਿਹੜੀ ਆ ਐਸੈਂਸ਼ੀਅਲ ਕਮੋਡਿਟੀਜ਼ ਐ ਖਾਣ ਪੀਣ ਦਾ ਸਮਾਨ ਐ ਜੋ ਵੀ ਹੈਗਾ ਉਹ ਬਹੁਤ ਯਾਦਾ ਅਵੇਲੇਬਲ ਆ ਡੀਸੀ ਸਾਹਿਬ ਨੇ ਸਾਰਾ ਮਤਲਬ ਕਿ ਮੀਟਿੰਗਾਂ ਲੈ ਕੇ ਜਾਇਜ਼ਾ ਲੈ ਲਿਆ ਔਰ ਕੋਈ ਵੀ ਕਿਸੇ ਚੀਜ਼ ਦੀ ਕਮੀ ਨਹੀਂ ਕੋਈ ਵੀ ਕਿਸੇ ਚੀਜ਼ ਦਾ ਸ਼ਾਰਟੇਜ ਨਹੀਂ ਹੈਗੀ ਉਸ ਤੇ ਕੋਈ ਐਕਸ਼ਨ ਨਹੀਂ ਜਿਹੜਾ ਬੰਦਾ ਹੋਲਡਿੰਗ ਕਰਦਾ ਫੜਿਆ ਗਿਆ ਕੋਈ ਵੀ ਬੜਾ ਸਟ੍ਰਿਕਟ ਐਕਸ਼ਨ ਉਹਦੇ ਤੇ ਲਿੱਤਾ ਜਾਏਗਾ ਔਰ ਉਹ ਵੀ ਨੈਸ਼ਨਲ ਸਕਿਉਰਿਟੀ ਦੇ ਖਿਲਾਫ ਇਹ ਮੈਂ ਤੁਹਾਡੇ ਥਰੂ ਕਹਿਣਾ ਚਾਹੁੰਦਾ ਔਰ ਅੱਜ ਤੋਂ ਜਿਹੜੇ ਵੀ ਗਡਾਉਨਾਂ ਚਪਿਆ ਹੈਗਾ ਜਿੰਨਾ ਉਹ ਰੱਖ ਸਕਦੇ ਜੇ ਉਸ ਤੋਂ ਵੱਧ ਕੁਆਂਟੀਟੀਆਂ ਹੋਈਆਂ ਅੱਜ ਤੋਂ ਵੇਡ ਚਾਲੂ ਹੋ ਜਾਣਗੀਆਂ ਗਡਾਉਨਾਂ ਤੇ ਜੇ ਕਿਸੇ ਦਾ ਵੀ ਐਕਸਟਰਾ ਫੜਿਆ ਗਿਆ ਤੇ ਉਹਦੇ ਤੇ ਸਖਤ ਕਾਰਵਾਈ ਕੀਤੀ ਜਾਏਗੀ ਜਿੱਥੇ ਤੱਕ ਬਲੈਕਆਊਟ ਦਾ ਸਵਾਲ ਹੈ ਮੇਰੀ ਹੁਣੇ ਡੀਸੀ ਸਾਹਿਬ ਨਾਲ ਵੀ ਗੱਲ ਹੋਈ ਪੁਲਿਸਤ ਵੀ ਗੱਲ ਹੋਈ ਦੇਖੋ ਬਲੈਕਆਊਟ ਦੀ ਜਦੋਂ ਲੋਡ ਹੋਏਗੀ ਉਦੋਂ ਹੀ ਉਦੋਂ ਹੀ ਲਾਇਆ ਜਾਏਗਾ ਕਈ ਵਾਰੀ ਪ੍ਰਕੌਸ਼ਨਰੀ ਮਈਅਰ ਲਾਇਆ ਜਾਂਦਾ ਹੈ ਕਈ ਵਾਰੀ ਜ਼ਰੂਰਤ ਹੁੰਦੀ ਲਾਇਆ ਜਾਂਦਾ ਪਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੀ ਜਰੂਰ ਸੁਣੀ ਜਾਵੇ ਜਿਹੜਾ ਉਹ ਦੇਣ ਮੈਸੇਜ ਸੁਣੋ ਇਹ ਨਹੀਂ ਵੀ ਕਿਸੇ ਨੇ ਤਾਂ ਬਹੁਤ ਸੀਰੀਅਸ ਲੈ ਲਿਆ ਕਿਸੇ ਨੇ ਨਹੀਂ ਲਿੱਤਾ ਫਿਰ ਉਹ ਬਲੈਕਆਊਟ ਦਾ ਫਾਇਦਾ ਨਹੀਂ ਹੁੰਦਾ ਕੱਲ ਵੀ ਜਦੋਂ ਬਲੈਕਆਊਟ ਲੱਗਿਆ ਕਈ ਹੋਟਲਾਂ ਦੀਆਂ ਲਾਈਟਾਂ ਜਲ ਰਹੀਆਂ ਸੀ ਕਈ ਠੇਕੇਆਂ ਦੀਆਂ ਲਾਈਟਾਂ ਜਲ ਰਹੀਆਂ ਸੀ ਜੇ ਬਲੈਕਆਊਟ ਦਾ ਕਹਿਣਾ ਕਿਸੇ ਨੇ ਨਾ ਮੰਨਿਆ ਅਸੀਂ ਪਰਮਾਨੈਂਟ ਉਹ ਧਾਇਰਾ ਸੀਲ ਕਰ ਦਾਂ ਤਾਂ ਕਿ ਅਗਲੀ ਵਾਰੀ ਸਾਨੂੰ ਇਹ ਨਾ ਪਰਵਾਹ ਕਰਨੀ ਪਵੇ ਕਿ ਆਪਾਂ ਇਹ ਇੱਕ ਇੱਕ ਦੇ ਇੱਕ ਇੱਕ ਦੇ ਪਿੱਛੇ ਨਹੀਂ ਅਸੀਂ ਹੋ ਸਕਦੇ ਪਰ ਇੱਕ ਹੋਰ ਦੇਖੋ ਕਿ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਿਰਫ ਉਨੀ देर ਬਲੈਕਆਊਟ ਲਾਉਂਦੀ ਜਿੰਨੀ देर ਲੋਡ ਹੋਵੇ ਕੱਲ ਸਿਰਫ 1 ਘੰਟੇ ਲਈ ਬਲੈਕਆਊਟ ਸੀਗਾ 11:00 11:30 ਵਜੇ ਲਗਾਇਆ 12:30 ਵਜੇ ਲਾਈਟਾਂ ਆਨ ਹੋ ਗਈ ਸੋ ਲੋਕਾਂ ਨੂੰ ਪੈਨਿਕ ਕਰਨ ਦੀ ਲੋੜ ਨਹੀਂ ਜੇ ਬਲੈਕਆਊਟ ਲੱਗੇ ਪਰ ਸਾਥ ਪੂਰਾ ਦੇਣਾ ਤੁਸੀਂ ਐਡਮਿਨਿਸਟ੍ਰੇਸ਼ਨ ਤੋਂ ਇੱਕ ਡਰੋਨ ਜਿਹੜੇ ਹੈਗੇ ਆ ਜਿਹੜੇ ਫੋਟੋਗ੍ਰਾਫੀ ਵਾਲੇ ਡਰੋਨ ਆ ਕਿ ਆ ਬੱਚੇ ਡਰੋਨ ਵਰਤਦੇ ਆ ਕੋਈ ਕੁਛ ਹੈ ਕਿਉਂਕਿ ਇਹ ਅਟੈਕ ਜਿਹੜੇ ਹੁੰਦੇ ਵੀ ਆ ਸਾਰੇ ਯਾਦਾ ਡਰੋਨਸ ਤੇ ਹੁੰਦੇ ਆ ਉਹ ਸਾਰੇ ਡਰੋਨ ਬੈਨਡ ਆ টিল ਫਰਦਰ ਆਰਡਰਸ ਤੋਂ ਮੇਰੀ ਇਹ ਰਿਕੁਐਸਟ ਹੈ ਜਿੰਨੀ ਦੇਰ ਤੱਕ ਫਰਦਰ ਕੋਈ ਇਨਸਟਰਕਸ਼ਨ ਨਾ ਆਣ ਐਡਮਿਨਿਸਟ੍ਰੇਸ਼ਨ ਤੋਂ ਡਰੋਨ ਡਰੋਨ ਨਾ ਵਰਤਨ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਇੱਕ ਜਦੋਂ ਵੀ ਕੋਈ ਚੀਜ਼ ਪੁੱਛਣੀ ਹੋਵੇ ਪੈਨਿਕ ਕਰਨ ਨਾਲੋਂ ਕੋਈ ਸੋਸ਼ਲ ਮੀਡੀਆ ਦਾ ਦੇਖ ਕੇ ਫੋਨ ਨੰਬਰ 112 ਜਿਹੜਾ ਪੁਲਿਸ ਦਾ ਉੱਥੋਂ ਤੁਸੀਂ ਇਨਫੋਰਮੇਸ਼ਨ ਲਓ ਜੇ ਉਹਨਾਂ ਕੋਲ ਇਨਫੋਰਮੇਸ਼ਨ ਹੋਏਗੀ ਉਹ ਸਹੀ ਇਨਫੋਰਮੇਸ਼ਨ ਹੈ ਨਹੀਂ ਤਾਂ ਉਹ ਇਨਫੋਰਮੇਸ਼ਨ ਸਹੀ ਨਹੀਂ ਹੈਗੀ ਦੂਜਾ ਇੱਕ ਹੋਰ ਨੰਬਰ ਮੈਂ ਦੇਣਾ ਚਾਹੁੰਦਾ ਹਾਂ ਜਿਹ ਪ੍ਰੈਸ ਦੇ ਥਰੂ 95925 25 925 95927 9592595927 ਇਸ ਦਾ ਨੰਬਰ ਨਹੀਂ ਸਮਰ ਇਹ ਜੀ ਇੱਕ ਹੋਰ ਕਾਲ ਸੈਂਟਰ ਦਾ ਨੰਬਰ ਚਲਾਇਆ ਇਹ ਮੈਂ ਆਪਣਾ ਚਲਾਇਆ ਐਜ਼ ਮੈਂਬਰ ਪਾਰਲੀਮੈਂਟ ਉੱਥੇ ਬੰਦੇ ਬਿਠਾਏ ਆ ਇਨ ਐਡੀਸ਼ਨ ਟੂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਸਰ ਉਸ ਦੀ ਕੀ ਅਵਰਬਿਲਿਟੀ ਹੋਣੀ ਕੋਈ ਅਗਰ ਵਾਹੋਂ ਸੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਕਰਨਾ ਚਾਹੀਦਾ ਨਹੀਂ ਨਾ ਨਹੀਂ ਇੱਕੋ ਗੱਲ ਹੈ ਇਨਫਾਰਮੇਸ਼ਨ ਉਥੋਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੋਂ ਹੀ ਜਾਏਗੀ ਤੁਸੀਂ ਉੱਥੇ ਭੇਜੋ ਜੇ ਕੋਈ ਇਸਟੇਸ਼ਨ ਤੋਂ ਤਕਰਾਰਾ ਰਿਹਾ ਹੈ ਉਹ ਸੁਣ ਲਓ ਇੱਕ ਮਿੰਟ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹੈਗਾ 112 ਆਲਰੇਡੀ ਮੈਂ ਤੁਹਾਨੂੰ ਦੱਸ ਪਾ ਕਿ ਉਹ ਨਹੀਂ ਮਿਲਦਾ ਹੀ ਨਹੀਂ ਉਹਨੇ ਮਿਲਾ ਕੇ ਦੇਖੋ ਤੁਹਾਨੂੰ ਮਿਲਦਾ ਹੀ ਨਹੀਂ ਪਹਿਲਾਂ ਇੱਕ ਵਾਰ ਗੱਲ ਸੁਣ ਲਓ ਆ ਤਾਂ ਮਿਲਦੇਗੇ ਮਿਲਾ ਨਹੀਂ ਨਹੀਂ ਇੱਕ ਮਿੰਟ ਸਾਨੂੰ ਪਹਿਲਾਂ ਖਤਮ ਕਰਨ ਦਿਓ ਫਿਰ ਆਪਾਂ ਤੁਹਾਡੇ ਸਵਾਲ ਪੁੱਛਾਂ ਕਰੋ ਕੋਈ ਹੋਰ ਕੁਐਸਚਨ ਵੀ ਕਰ ਲੈਣਾ ਇੱਕ ਵਾਰ ਖਤਮ ਕਰੋ ਓਕੇ ਜਿਹੜਾ 112 ਹੈਗਾ ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ 22 ਚਾਂਜੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਨਹੀਂ ਮਿਲਦਾ ਤਾਂ ਅਸੀਂ ਕਲਟਰਨੇਟਿਵ ਨੰਬਰ ਦੇ ਰਹੇ ਹਾਂ ਤੁਹਾਨੂੰ ਜੇ ਕਿਸੇ ਸੱਜਣ ਨੇ ਉਹ ਵਰਤਣਾ ਵਰਤ ਲੋ ਉੱਥੇ ਵੀ ਅਸੀਂ ਜਿਹੜੀ ਵੀ ਤੁਹਾਡੀ ਕੁਐਰੀ ਹੋਗੀ ਲੈ ਕੇ ਜਲਦੀ ਤੋਂ ਜਲਦੀ ਉਹਦਾ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ ਸੋ ਇਹ ਹੈਗਾ ਐਸਐਲਆਈ ਇਹ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਲੋਕਾਂ ਨੂੰ ਦੱਸਣ ਲਈ ਔਰ ਮਤਲਬ ਕਿ ਜਿਹੜੇ ਸਟੈਪਸ ਲੈਣੇ ਚਾਹੀਦੇ ਐ ਇਸ ਵੇਲੇ ਉਹਦੇ ਲਈ ਇਹ ਪ੍ਰੈਸ ਕਾਨਫਰੈਂਸ ਕੀਤੀ ਜਾ ਰਹੀ ਹੈ। ਡੀਪੀਆਰਓ ਹੈਂਡਲ ਵੀ ਹੈਗੇ। ਡੀਪੀਆਰਓ ਦੇ ਵੀ ਹੈਂਡਲਸ ਹੈਗੇ ਤੁਸੀਂ ਉੱਥੇ ਵੀ ਮੇਰਾ ਮਤਲਬ ਇਹ ਹੈ ਕਿ ਸਾਰੇ ਨੰਬਰ ਅਸੀਂ ਕਿਉਂ ਦੇ ਰਹੇ ਆ? ਅਸੀਂ ਐਸ਼ਲੀ ਦੇ ਰਹੇ ਆ ਕਿ ਇਹ ਨੰਬਰਾਂ ਤੇ ਤੁਸੀਂ ਵਿਸ਼ਵਾਸ ਕਰ ਸਕਦੇ ਹੋ ਪਰ ਜੇ ਕੋਈ ਸੋਸ਼ਲ ਮੀਡੀਆ ਤੇ ਕਿਤੋਂ ਹੋਰ ਇਨਫਰਮੇਸ਼ਨ ਆਂਦੀ ਉਹਦੇ ਤੇ ਨਾ ਵਿਸ਼ਵਾਸ ਕਰੋ। ਇਹ ਮੇਰਾ ਕਹਿਣ ਦਾ ਮਤਲਬ ਹੈ ਹਾਂਜੀ ਹੋਰ ਆਪਾਂ ਬਲੈਕਆਊਟ ਕੀਤਾ ਪਹਿਲੇ ਦਿਨ ਸੀਗਾ ਅਸੀਂ ਚੈੱਕ ਕਰ ਰਹੇ ਸੀਗੇ ਕੱਲ ਜਿਹੜਾ ਸੀਗਾ ਕੁਝ ਕੰਮਲੇ ਦੇ ਤੁਸੀਂ ਯਾ ਜਲੰਦਰ ਕੁਝ ਹੋਇਆ ਉਸ ਤੋਂ ਬਾਅਦ ਕੀਤਾ ਤੁਸੀਂ ਮੰਨਿਆ ਵੀ ਬਹੁਤ ਸਾਰੇ ਹੋਟਲ ਜਿਹੜੇ ਸੀਗੇ ਉਹਨਾਂ ਦੀਆਂ ਲਾਈਟ ਚੱਲ ਰਹੀਆਂ ਸੀਆਂ ਯਾ ਜਿਹੜੇ ਠੇਕੇ ਸੀ ਉਹਨਾਂ ਦੀ ਲਾਈਟ ਉਹਨਾਂ ਤੇ ਕਾਰਵਾਈ ਕੀ ਹੋਈ ਹੈ ਯਾ ਅਸੀਂ ਉਹਨਾਂ ਨੂੰ ਟਾਈਮ ਦੇ ਰਹੇ ਹਾਂ ਵੀ ਜੇ ਕੱਲ ਨਹੀਂ ਕੀਤਾ ਜੇ ਅੱਜ ਨਹੀਂ ਕਰਕੇ ਫੇਰ ਉਹਨਾਂ ਤੇ ਉਹਨਾਂ ਦੇ ਐਕਸ਼ਨ ਕੀ ਹੋਏ ਮੈਂ ਡੈਫੀਨਿਟਲੀ ਦੇ ਲਈ ਅਸੀਂ ਦੇਖੋ ਇੱਕ ਬੰਨੋ ਫਾਈਲ ਕੋ ਪੀ ਕਿਸੀ ਕਿ ਇਹ ਬਲੈਕਆਊਟ ਆਪਰੇਸ਼ਨ ਜਿਹੜੇ ਗ੍ਰੀਨ ਹੋਏ ਹਨ ਤੇ ਬਲੈਕਆਊਟ ਨੂੰ ਵੀ ਸਾਡਾ ਸਪੋਰਟ ਕਰੂਗਾ। ਔਰ ਸਾਨੂੰ ਕੁਝ ਪੇਸੇ ਦਿੱਤੇ ਗਏ ਆ ਜਿਵੇਂ ਟੋਟਲ ਐਸੋਸੀਏਸ਼ਨ ਦੇ ਰੈਸਟੋਰੈਂਟ ਔਰ ਬਿਲਕੁਲ ਅਦਾਰੇ ਆਨੇ ਆਪਣਾ ਆਪਣਾ ਫਿਰ ਵੀ ਇਸ ਪ੍ਰਸ਼ਾਸਨ ਮੇਂ ਜਿਹੜੇ ਬਲੈਕਆਊਟ ਨੂੰ ਗ੍ਰੀਨ ਰੱਖਦੇ ਉਹਦੇ ਉਲੰਘਣਾ ਕੀਤੀ ਹੈ ਉਹਦੇ ਨਹੀਂ ਮੰਨਿਆ ਹੈ ਉਹਦੇ ਵਿੱਚ ਦੇਰੀ ਕੀਤੀ ਹੈ। ਅਸੀਂ ਉਹਨਾਂ ਨੂੰ ਅੱਜ ਇੱਕ ਵਾਰਨਿੰਗ ਦੇਣਾ ਚਾਹੁੰਦੇ ਹਾਂ ਕਿ ਜੋ ਵੀ ਬਲੈਕਆਊਟ ਦੀ ਗ੍ਰੀਨ ਹੈ ਉਦਾਂ ਪੂਰਾ ਪੂਰਾ ਉਸ ਨੂੰ ਫੋਲੋ ਕਰ बिकॉज ਇਹ ਕੋਈ ਪਰਸਨਲ ਕੋਈ ਨਹੀਂ ਇਟ ਇਜ਼ ਅ ਨੈਸ਼ਨਲ ਇੰਟਰਸਟ ਐਂਡ ਵੀ हैव टू ਫੋਲੋ ਸਰ ਕੋਈ ਪੀਐਨਐਸ ਨਹੀਂ ਆਤਾਰਾ ਅਮਾਰੇ ਤੈਤ ਕਾਰਵਾਈ ਹੋਏਗੀ ਯਾ ਉਹਨਾਂ ਦੇ ਲਾਇਸੈਂਸ ਰੱਦ ਕੀਤੇ ਜਾਣਗੇ ਕਿਤਾਂ ਦਾ ਐਕਸ਼ਨ ਹੋਏਗਾ ਪ੍ਰਸ਼ਾਸਨ ਦਾ ਜੇ ਉਹ ਨਹੀਂ ਮੰਨਦੇ ਮੈਂ ਬਿਲਕੁਲ ਹਾਲ ਕੀ ਗੱਡੀ ਅਸੀਂ ਬਲੈਕਆਊਟ ਦਾ ਇੱਕ ਰਿਟਰਨ ਆਰਡਰ ਨਹੀਂ ਕੀਤਾ ਸੀ ਇਟ ਵਾਸ ਅ ਵਰਬਲ ਆਰਡਰ ਐਂਡ ਇੰਪਲੀਮੈਂਟ ਫੋਨ ਗਰਾਉਂਡ ਪੀਸ ਵੀ ਵਿਲ ਇਸ਼ੂ ਰਿਟਰਨ ਆਰਡਰਸ ਆਲਸੋ ਇਨ ਕੇਸ देयर इज ਅਨੀਡ ਐਂਡ ਵੀ ਵਿਲ ਟੇਕ ਲੀਗਲ ਐਕਸ਼ਨ ਜਿਹੜਾ ਵੀ ਬੰਦਾ ਇਸ ਨੂੰ ਫੋਲੋ ਨਹੀਂ ਕਰਦਾ ਸਰ ਜਿਵੇਂ ਕਿ ਪਹਿਲਾਂ ਕੁਝ ਸਮਾਂ ਪਹਿਲਾਂ ਨਾ 2 ਵਜੇ ਤੱਕ ਰੈਸਟੋਰੈਂਟ ਦਾ ਟਾਈਮ ਕਰਦਾ ਸੀਗਾ ਪਰ ਹੁਣ ਕਿ ਇਦਾਂ ਦੇ ਹਾਲਾਤਾਂ ਜੇ ਜਿੱਤ ਜੀ ਪੋਸੀਬਲ ਹੈ ਕਿ 2 ਵਜੇ ਤੱਕ ਰੈਸਟੋਰੈਂਟ ਖੁੱਲੇ ਰਹਿਣਗੇ ਦੇਖੋ ਮੇਰੀ ਬਾਤ ਸੁਣੋ ਦੇਰ ਇਜ਼ ਨੋ ਕੋ ਜਿੱਦਾਂ ਕਿ ਸਾਨੂੰ ਦੱਸਿਆ ਦੇਰ ਇਜ਼ ਨੋ ਨੀਡ ਆਫ ਪੈਨਿਕ ਓਨਲੀ ਜਿੱਦਾਂ ਸ਼ਾਮ ਨੂੰ ਸਾਨੂੰ ਇੱਕ ਘੰਟੇ ਦੇ ਵਾਸਤੇ ਬਲੈਕ ਆਊਟ ਕਰਨਾ ਪਿਆ उस ब्लैकआउट के दौरान तो सिविल एडमिनिस्ट्रेशन सपोर्ट अदरवाइज नो ऑफ सारी चीजें जितना रेगुलर चल रही है बिल्कुल बटन का इस्तेमाल देखो अस्पताल के अंदर एमरजेंसी पेशेंट्स दाखिल आईसीयू पेशल होते हैं ਜੋ ਲਾਈਟ ਦੀ ਲੋੜ ਹੈ ਮੈਂ ਤਾਂ ਘਰ ਦੇ ਵਿੱਚ ਵੀ ਕਹਿੰਦਾ ਜੇ ਅਮਰਜੈਂਸੀ ਕਿਸੇ ਨੂੰ ਲਾਈਟ ਦੀ ਲੋੜ ਹੈ ਤੁਸੀਂ ਬਲੈਕ ਕਰਟਨ ਦਾ ਇਸਤੇਮਾਲ ਕਰੋ ਸਰ ਜੀਰਾ ਐਡਮਿਨਿਸਟ੍ਰੇਸ਼ਨ ਹੀ ਕੰਟਰੋਲ ਕਰੂਗਾ ਆਪਾਂ ਨਾਲ ਉਹ ਸ਼ੇਅਰ ਹੋਵੇਗਾ ਜੀ ਹਾਂਜੀ ਬਿਲਕੁਲ ਮੈਂ ਨੰਬਰ ਸ਼ੇਅਰ ਕਰ ਦਿੰਦਾ ਡੀਪੀਆਰ ਉਹ ਰਹੇ ਮੇਰੇ ਕੋਲ ਫੋਨ 'ਚ ਵੀ ਹੈਗਾ ਆਈ ਯੂ ਸ਼ੇਅਰ ਇਹ ਇਸ ਤੋਂ ਬਾਅਦ ਮੈਂ ਸ਼ੇਅਰ ਕਰ ਦਿੰਦਾ ਜਿੰਨਾ ਕੰਮ ਆਉਂਦਾ ਬਲੈਕਆਊਟ ਕਰਦਾ ਹੈ ਲੇਕਿਨ ਲੋਕ ਸੜਕਾਂ 'ਤੇ ਹੁੰਦੇ ਕੰਟੀਨਿਊਲੀ ਕੁੰਮਰੇ ਸਗੇ ਟਾਬੇ ਕੁੱਲੇ ਹੋਏ ਸੀ ਸ਼ਰਾਬ ਦੇ ਠੇਕੇ ਕੁੱਲੇ ਹੋਏ ਸੀ ਉਹਨਾਂ ਨੂੰ ਬੰਦ ਕਰਾਉਣਾ ਸੀ ਬਲੈਕ ਮੇ ਬਿਲਕੁਲ ਪਲਾਨ ਹੈ ਅਸੀਂ ਸਾਡੇ ਪੁਲਿਸ ਦੀ ਵੀ ਪੁਲਿਸ ਵੱਲੋਂ ਵੀ ਇਨਫੋਰਸਮੈਂਟ ਕੀਤੀ ਜਾ ਰਹੀ ਹੈ ਸਾਡੀ 40 PCR ਲੈਣਾ ਹੈ ਨਾ ਔਰ ਲਗਭਗ 12 ਤੋਂ 13 ਮੋਟਰਸਾਈਕਲ ਦੇ ਉੱਤੇ ਪੁਲਿਸ ਪਰਸਨਲ ਵੀ ਸਾਰਿਆਂ ਦੇ ਥਾਵਾਂ ਤੇ ਘੁੰਮ ਕੇ ਲੋਕਾਂ ਨੂੰ ਅਵੇਅਰ ਕਰ ਰਹੇ ਸੀ ਐਂਡ ਲੋਕਾਂ ਨੂੰ ਕਹਿ ਰਹੇ ਸੀ ਇਨਫੋਰਸ ਕਰ ਰਹੇ ਸੀ ਬਲੈਕਆਊਟ ਆਪਰੇਸ਼ਨ ਕਿ ਜਿਹੜੇ ਤੁਸੀਂ ਬਲੈਕਆਊਟ ਦੀ ਡ੍ਰਿਲ ਹੈ ਉਹਨੂੰ ਤੁਸੀਂ ਬਿਲਕੁਲ ਸੌਲਵ ਕਰੋ ਐਂਡ ਜੇ ਇਦਾਂ ਦੇ ਹਾਲਾਤ ਬਣਦੇ ਹੈ ਕਿ ਵੀ ਜੇ ਲੋਕ ਨਹੀਂ ਫੋਲੋ ਕਰਦੇ ਪ੍ਰਸ਼ਾਸਨ ਦੇ ਕਹਿਣ ਤੋਂ ਬਾਅਦ ਵੀ ਵੀ ਵਿਲ ਗੋ ਅਹੈਡ ਵਿਦ ਲੀਗਲ ਐਕਸ਼ਨ ਐਂਡ ਸੀਰਿਓਸ ਸਰ ਜੀ ਦਾ ਜੀ ਦਾਣਾ ਗੱਡੀਆਂ ਨੇ ਕੋਈ ਪੁਨਰਲੇ ਵੀ ਸਟਰਕਚਰ ਜਾਰੀ ਕੀਤੀ ਗਈ ਹੈ ਕਿਉਂਕਿ ਬਾਈਟਾਂ ਕੋਈ ਬਾਹਰੋਂ ਆਉਂਦਾ ਕੋਈ ਪਿਆਰ ਇਹ ਐ ਸਾਡੇ ਦੁਬਾਰਾ ਗੱਡੀਆਂ ਤੋਂ ਸੋਨ ਲਾਈਟ ਗੱਡੀਆਂ ਦੇ ਲਾਈਟ ਗੱਡੀਆਂ ਦਾ ਇਸ ਤਰ੍ਹਾਂ ਹੈ ਗੱਡੀਆਂ ਦਾ ਜੀ ਉੱਤੇ ਬਲੈਕਆਊਟ ਜਿਹੜਾ ਡ੍ਰਿੱਲ ਹੈ ਉਹ ਲਾਗੂ ਹੁੰਦੀ ਹੈ ਗੱਡੀਆਂ ਨੂੰ ਇਹ ਡਾਟਾ ਦਿੱਤੀ ਜਾਂਦੀ ਹੈ ਕਿ ਉਹ ਉੱਤਨਾ ਹਾਲ ਵੀ ਗੱਡੀਆਂ ਨੂੰ ਤਾਂ ਕੋਈ ਬਲੈਕਆਊਟ ਦਾ ਗ੍ਰੀਨ ਸਿਗਨਲ ਨਹੀਂ ਹੁੰਦਾ ਦੋਸ਼ਕ ਸਵਿਚ ਆਂਡ ਸਾਡੇ ਜਿਹੜਾ ਸਾਈਟ ਤੇ ਲਗਾਜੇ ਗੱਡੀਆਂ ਨੂੰ ਉੱਥੇ ਰਹਿਣ ਤਾਂ ਕਿ ਇੱਕ ਬਲੈਕਆਊਟ ਦਾ ਜਿਹੜਾ ਮਤਲਬ ਹੈ ਕਿ ਕੰਪਲੀਟ ਹਨੇਰਾ ਉੱਥੇ ਸਭ ਜੀ ਦੋ ਅੱਜਕੱਲہ ਨਵੀਂ ਟੈਕਨੋਲੋਜੀ ਆਪਾਂ ਹਰੇਕ ਕਾਡੇ ਵਿੱਚ ਸਟਰੀ ਹੋਟਲ ਦੇ ਵਿੱਚ ਹਰੇਕ ਚੌਂਕ ਦੇ ਵਿੱਚ ਕੈਮਰਾ ਲਗਾ ਦਿੱਤਾ ਹੈ ਕੈਮਰਾ ਦੇ ਥੱਲੇ ਤੁਸੀਂ ਚੀਜ਼ ਨੋਟ ਕਰੋਗੇ ਅੱਜਕੱਲ੍ਹ ਲਾਈਟਸ ਆਉਂਦੀਆਂ ਬਲੈਕਆਊਟ ਦੇ ਨਾਲ ਉਹਨਾਂ ਨੂੰ ਕੋਈ ਇਨਸਟ੍ਰਕਸ਼ਨ ਨਹੀਂ ਕਿ ਕੋਈ ਜਿਹੜੀ ਜਿਹੜੀ ਆ ਤੁਸੀਂ ਲਾਈਟ ਦੀ ਗੱਲ ਕਰ ਰਹੇ ਹੋ ਥਿਸ ਇਜ਼ ਅ ਵੈਰੀ ਮਿਨਿਮਮ ਲਾਈਟ ਉਹਦੇ ਨਾਲ ਬਲੈਕਆਊਟ ਤੋਂ ਇਹ ਨਹੀਂ ਆ ਸਕਦੀ

इनपुट्स मिल रहे हैं असि लिस्ट ऑफ ऑल द पॉइंट्स, लिस्ट ऑफ ऑल ऑफ़ ऑल दिन असेंशियल कॉमोडिटीज हैं अवेलेबल ने नथिंग टू पैनिक जो कुछ भी हालात कोई भी बंदे हैं वी आर रेडी फॉर एवरीथिंग एमरजेंसी सर्विस हैल्थ और फूड सप्लाई मेडिसिन एवरीथिंग वी हैव इन आवर स्टॉक्स सो डिस्ट्रिक एडमिनिस्ट्रेस वालों इंतजाम ਜਿਹੜਾ ਜਿਹੜਾ ਪੈਨਿਕ ਕਰੀਏਟ ਹੋ ਰਿਹਾ ਹੈ ਇਹ ਜਿਹੜਾ ਨਾ ਕੁਝ ਜਿਹੜੀਆਂ ਐਸੈਂਸ਼ੀਅਲ ਕਮੋਡਿਟੀਜ਼ ਨੇ ਇਹਨਾਂ ਨੇ ਰੇਟ ਬੜੇ ਹਾਈ ਕਰਦੇ ਇਵਨ ਕਿ ਜਿਹੜੇ ਵੱਡੇ ਵੱਡੇ ਮਾਲਸ ਨੇ ਜਿਹੜੇ ਜਿੰਨ ਸ਼ੋਅ ਨੇ ਜੀ ਇਹਦਾ ਪਲੇਟ ਰਾਈਟ ਹੁੰਦਾ ਹੈ ਪਰਸੂ ਉਹਨਾਂ ਨੇ ਵੀ ਆਪਣੇ ਰੇਟ ਇਕਦਮ ਹਾਈ ਕਰਦੇ ਉਹਨਾਂ ਦੇ ਖਿਲਾਫ ਕੀ ਹੈ ਜੀ ਕਾਨੂੰਨੀਆਰੀ ਹੋ ਰਹੀ ਹੈ ਐਸੈਂਸ਼ੀਅਲ ਕਮੋਡਿਟੀ ਐਕਟ ਦੇ ਅੰਡਰ ਫੂਡ ਅਪਸ ਨੂੰ ਤੇ ਜਾ ਚੁੱਕੇ ਹਾਂ ਔਰ ਸਾਨੂੰ ਕੋਈ ਵੀ ਇਨਫੋਰਮੇਸ਼ਨ ਫੂਡ ਸਪਲਾਈ ਦੇ ਇਨਸਪੈਕਟਰਸ ਆਜ ਵੱਖ-ਵੱਖ ਥਾਵਾਂ ਤੇ ਵੀ ਚੈੱਕ ਕਰਨਗੇ ਰੈਂਡਮਲੀ

ਵੀਗਲ ਇਮੀਡੀਏਟਲੀ ਡੈਟਾ ਸਰ ਕੋਈ ਲੁਗਾਨਾ ਤੱਕ ਪਹੁੰਚੇ ਕੋਈ ਡਰੋਨ ਜਿ세 ਨੰਬਰ ਮੈਂ ਪਾਕਿਸਤਾਨੀ ਦੇ ਯਹਾ ਤੋਂ ਨਹੀਂ ਕੋਈ ਕਿਸੇ ਤਰ੍ਹਾਂ ਦੀ ਦੇਖੀ ਅ ਵੀ ਆਰ ਇਨ ਟੱਚ ਵਿਦ ਦੀ ਆਰਮੀ ਅਥਾਰਟिटीज ਜੋ ਉਹ ਡਿਫੈਂਸ ਅਥਾਰਟिटीज ਜਿੰਦੇ ਵੀ ਸਾਨੂੰ ਕੋਈ ਵੀ ਉਹਨਾਂ ਵੱਲੋਂ ਕੋਈ ਸਿਗਨਲ ਆਉਂਦਾ ਹੈ ਵੀ ਐਕਕੋਰਡਿੰਗਲੀ ਸਾਡੀ ਸਿਵਿਲIANS ਨੂੰ ਸਾਰੇ ਲੁਗਾਨਾ ਸ਼ਹਿਰ ਵਾਸੀ ਨੂੰ ਇਹ ਹੀ ਬੇਨਤੀ ਹੈ ਕਿ ਜਦੋਂ ਵੀ ਬਲੈਕਆਊਟ ਆਪਰੇਸ਼ਨ ਦੀ ਕਾਲ ਹੁੰਦੀ ਹੈ ਜਾਂ ਬਲੈਕਆਊਟ ਡ੍ਰਿਲ ਦੀ ਕਾਲ ਹੁੰਦੀ ਹੈ ਤਾਂ ਸਾਡਾ ਸਭੋ ਸਬਿਦਾਸ ਨੂੰ ਬੁਰਾ ਸੀ ਮੜਿਆ ਹੋਇਆ ਹੈ ਜਿਹੜੇ ਅਗੇ ਡਿਪਾਰਟਮੈਂਟਲ ਸਟੋਰ ਉਹਨਾਂ ਨੇ ਓਵਰਚਾਰਜ ਕਰਨਾ ਸ਼ੁਰੂ ਕਰ ਦਿੱਤਾ ਸਾਨੂੰ ਲੋਕਾਂ ਨੂੰ ਕੋਈ ਹਰ ਚੀਜ਼ ਬਲੈਕ ਮਾਰਚ ਹੈ ਸਭ ਤੋਂ ਬਿਨਾਂ ਕਿਸੇ ਜੋ ਕੋਈ ਐਡਾ ਨਾ ਕੰਟਰੋਲ ਨੰਬਰ ਹੋ ਸਕੇ ਲੋਕੀ ਡਾਇਰੈਕਟ ਕੰਪਲੇਂਟ ਕਰ ਸਕਣ ਮੈਂ ਬਿਲਕੁਲ ਕੋਈ ਵੀ ਲੋਕੀ ਜੇ ਕੋਈ ਸਟੋਰ ਹੈ ਐਦਾਂ ਦਾ ਜੋ ਓਵਰਚਾਰਜ ਕਰ ਰਿਹਾ ਹੈ ਤੁਸੀਂ ਸਾਡੇ ਧਿਆਨ ਚ ਬਿਲਕੁਲ ਲੈ ਕੇ ਜਾਓ ਵੀ ਵੀ ਟੇਕ ਐਕਸ਼ਨ ਅਗੇਂਸਟ ਦੀ ਸਟੋਰ ਆਨਰ ਜਾਂ ਜੋ ਵੀ ਹੈ ਇਹ ਜਿਹੜੇ ਤੁਹਾਨੂੰ ਨੰਬਰ ਦਿੱਤੇ ਆ ਤੇ ਜਿਹੜੇ ਤੁਹਾਨੂੰ ਨੰਬਰ ਦਿੱਤੇ ਤੁਸੀਂ ਇਹਨਾਂ ਤੇ ਇਹ ਵੀ ਕੰਪਲੀਟ ਲਿਖਾ ਸਕਦੇ ਹੋ ਵੀ ਡਬਲੀ ਕੋਈ ਕੁਝ ਸੰਬੰਧ ਲੈਣ ਉਹ ਆਈ ਐਮ ਵੈਰੀ ਸਪੈਸਿਫਿਕ ਅਬਾਊਟ ਥੈਟ ਥੈਟਸ ਆਮ ਸોર્ટ ਆਫ ਡਬਲੀ ਆਫ ਐਨੀ ਲਾਈਕ ਫੋਰਨ ਲੋਕ ਜਿਹੜੇ ਫਾਊਂਡਰ ਧਿਆਨਾ ਕੈਪਟੂਰ ਇਸ ਦੇ ਇਦਕੀ ਵੀ ਆਰ जैसे मैंने पहले बताया वी आर इन टच विद विदमी अथॉरिटीज एंड आई एम रेगुलरली अपीलिंग ऑल द अपीलना सिटीजन की जो भी प्रशासन की डायरेक्शन है तो जरूर फॉलो करो उसको बियॉन्ड कोई, कोई दी आ, भी कोई इद्दा की इंफॉर्मेशन अवेलेबल